ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਦਿਖਾਉਂਦੇ ਹਾਂ ਤੁਹਾਨੂੰ ਸਾਬੋਕੀ ਤਲਵੰਡੀ ਬਠਿੰਡਾ ਦੀਆਂ ਕੁਝ ਤਸਵੀਰਾਂ। ਬਠਿੰਡਾ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਲੱਗੀ ਸੇਵਾ ਕਰਨ ਲਈ ਪਹੁੰਚੇ।
ਇੰਪੋਰਟੈਂਟ ਹੈਗੀ ਹੈ, ਮੈਂ ਸਾਰੇ ਕੰਮ।
ਜੀ ਚੀਮਾ ਸਾਹਿਬ, ਅੱਜ ਸੱਤਵਾਂ ਦਿਨ ਸੀ ਸੇਵਾ ਦਾ।
ਦੇਖੋ, ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਅਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਲੱਗੀ ਸੀ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਮੇਤ ਸਾਰੇ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਜ ਇੱਥੇ ਕੀਤੀ ਹੈ। ਹਾਲੇ ਸੇਵਾ ਚੱਲ ਰਹੀ ਹੈ, ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ ਬਹੁਤ ਵੱਡਾ ਇੱਕ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ, ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟਡ ਕਨਸਪੀਰੇਸੀ ਹੈ, ਸਾਜ਼ਿਸ਼ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮੋਡਰੇਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼ ਹੈ। ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਸ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ ਕਿ ਉਹ ਘੁਲਿਆ ਮਿਲਿਆ ਸੀ ਤੇ ਪੁਲਿਸ ਕਿਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਲਿਆ ਰਹੀ ਸੀ। 2 ਦਿਨਾਂ ਤੋਂ ਲਗਾਤਾਰ ਉਹ ਘੁੰਮ ਰਿਹਾ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਥੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ, ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ, ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇਜ ਦੇ ਕੇ, ਕਹਿ ਸਕਦੇ ਹੋ ਸੇਫ ਪੈਸੇਜ, ਉੱਥੇ ਤੱਕ ਪਹੁੰਚਾਇਆ। ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਆ ਜ਼ਿਆਦਾ ਗੰਭੀਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸਿੰਪਥੀ ਐਂਗਲ ਦੇਣ ਦੀ ਗੱਲ ਜਿਹੜੀ ਆ ਉਹ ਕੋਸ਼ਿਸ਼ ਕੀਤੀ, ਭਾਵੇਂ ਉਹ ਚੱਲਿਆ ਨਹੀਂ। ਸਾਰੇ ਮੀਡੀਆ ਨੇ ਵੀ, ਬਾਕੀ ਲੋਕਾਂ ਨੇ ਵੀ ਉਸ ਗੱਲ ਨੂੰ ਕ੍ਰਿਟਿਸਾਈਜ਼ ਕੀਤਾ ਕਿ ਇੱਕ ਓਪਨ ਹੈ, ਸਾਰੇ ਮੀਡੀਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ, ਔਰ ਇਨਸੀਡੈਂਟ ਵੀ ਇੰਨੀ ਗੰਭੀਰ ਕਿ ਦਰਬਾਰ ਸਾਹਿਬ ਦੇ ਜਿਹੜੀ ਹੈ ਮੁੱਖ ਦਵਾਰ ਦੇ ਉੱਤੇ ਹੋਈ ਔਰ ਅਕਾਲ ਤਖਤ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਹਿਰੇਦਾਰ ਦੀ ਸੇਵਾ ਕਰ ਰਹੇ ਸੀ, ਉਸ ਵੇਲੇ ਹੋਈ। ਪਰ ਫਿਰ ਸ਼ਾਮ ਨੂੰ ਇਹਨੂੰ ਸਿੰਪਥੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ। ਹੁਣ ਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ FIR ਦੀ ਕਾਪੀ ਅੱਜ ਸਾਡੇ ਕੋਲੇ ਆਈ ਹੈ, ਉਹਦੇ 'ਚ ਐ ਲੱਗਦਾ ਵੀ ਜਿਵੇਂ ਪੁਲਿਸ ਵੀ, ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮੁਜਰਮ ਦੇ ਨਾਲ ਖੜ ਗਈ ਆ ਵੀ ਕਿਸੇ ਤਰੀਕੇ ਵੀ ਉਹਦਾ ਵਾਲ ਨਹੀਂ ਵਿੰਗਾ ਹੁੰਦਾ। FIR ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ ਬਜਾਏ, ਹਾਲਾਂਕਿ ਮੌਕੇ ਤੇ ਹਾਜ਼ਰ ਸੀਗੇ। ਅਸੀਂ ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ SP, ਉਹਦਾ ਰੋਲ ਵੀ ਸਾਰਾ ਡਿਸਕ੍ਰਾਈਬ ਕੀਤਾ ਤੇ ਉਹਦੀ FIR ਦੇ ਵਿੱਚ ਕੀ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ, ਵਰਡ ਦੇਖੋ, ਸੰਗਤ, ਕਾਤਲਾਨਾ ਹਮਲਾ ਹੋਇਆ, ਗੁਰੂ ਰਾਮਦਾਸ ਨੇ ਹੱਥ ਰੱਖ ਕੇ ਉਹਨਾਂ ਦੀ ਜਾਨ ਬਖਸ਼ੀ ਹੈ ਤੇ ਲਫ਼ਜ਼ ਕੀ ਵਰਤਿਆ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਤੇ ਗੁੱਥਮ ਗੁੱਥੀ ਵਿੱਚ ਉਸ ਦਾ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਹੋਇਆ। ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ, ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ, ਵੀ ਉਹ ਉੱਥੇ ਜਾਨ ਕਿਸ ਤਰ੍ਹਾਂ ਬਚੀ ਹੈ? ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ, ਨਹੀਂ ਤਾਂ ਜਿੱਦਾਂ ਵੱਡਾ ਹਮਲਾ ਸੀ ਔਰ ਸਿੱਧਾ ਉਹਨੇ ਦੂਜਾ ਪਿਸਤੌਲ ਤੇ ਫਾਇਰ ਕਰ ਦਿੱਤਾ ਸੀ। ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਤੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋਲੀ ਜਿਹੜੀ ਹੈ ਉਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਾਵਨ, ਉਹਦੀ ਜਿਹੜੀ ਹੈ ਦੀਵਾਰ ਦੇ ਵਿੱਚ ਲੱਗੀ ਹੈ। ਅੱਜ ਵੀ ਉਹ ਨਿਸ਼ਾਨ ਉੱਥੇ ਮੌਜੂਦ ਹੈ। ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸਨਸਨੀਖੇਜ਼ ਅਟੈਕ ਆ, ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਹੈ, ਉਹਦੇ ਵਿੱਚ ਪੁਲਿਸ ਜਿਹੜੀ FIR ਹੈ ਉਹਦੇ ਵਿੱਚੋਂ ਦੋਸ਼ੀ ਨੂੰ ਹੁਣ ਤੋਂ ਹੀ ਬਰੀ ਕਰਨਾ? ਪਹਿਲੀ ਗੱਲ, ਸੰਗਤ ਲਫ਼ਜ਼ ਵਰਤਣਾ, ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ, ਤੁਹਾਨੂੰ ਪੁਲਿਸ ਨੂੰ ਪਤਾ ਹੈ, ਸਬੂਤ ਅਸੀਂ ਦਿੱਤੇ ਆ ਕਿ 2-3 ਦਿਨ ਤੋਂ ਉੱਥੇ ਘੁੰਮ ਕੇ ਰੈਕੀ ਕਰ ਰਿਹਾ, ਉਹਨੂੰ ਤੁਸੀਂ ਸੰਗਤ ਦਾ ਹਿੱਸਾ ਕਿਉਂ ਬਣਾ ਰਹੇ ਹੋ? ਕੀ ਸੰਗਤ ਉੱਥੇ ਇਹੋ ਜਿਹੇ ਕੰਮ ਕਰਨ ਵਾਸਤੇ ਆਉਂਦੀ ਹੈ? ਸਾਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ ਭਈ ਸੰਗਤ ਦੇ ਵਿੱਚੋਂ ਕਦੀ ਇੰਨੀ ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਾਹਿਬ ਆਉਂਦੀ ਹੈ, ਕਦੀ ਸੰਗਤ ਨੂੰ ਗੋਲੀਆਂ ਚਲਾਉਂਦਾ ਦੇਖਿਆ?
ਉਸ ਬੰਦੇ ਨੂੰ ਬਚਾਉਣ ਵਾਸਤੇ ਵੀ ਗੱਲ ਕੋਈ ਇੰਨੀ ਸੀਰੀਅਸ ਨਹੀਂ ਸੀ, ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ, ਜਿਹੜੀ ਮੈਂ ਸਮਝਦਾ ਕਿ 100% ਹੁਣ ਤਾਂ ਆ ਗਿਆ ਕਿ ਪਹਿਲਾਂ ਪੁਲਿਸ ਕਮਿਸ਼ਨਰ ਕੋਲੋਂ ਸਟੇਟਮੈਂਟ ਦਵਾਈ ਗਈ ਮੁੱਖ ਮੰਤਰੀ ਸਾਹਿਬ ਦੇ ਕਿ ਜਿਹੜੀ ਆ ਇਹਨੂੰ ਇਸ ਤਰੀਕੇ ਪਾ ਦਿਓ ਵੀ ਸਿੰਪਥੀ ਐਂਗਲ ਵਾਲੀ ਗੱਲ, ਤੇ ਹੁਣ ਕੇਸ ਨੂੰ ਖਤਮ ਕਰਨ ਵਾਸਤੇ ਜਿਹੜੀ ਆ ਇਹ ਬਣਾਈ ਗਈ ਕਿ ਉੱਥੇ ਅਚਾਨਕ ਗੁੱਥਮ ਗੁੱਥਾ ਦੇ ਵਿੱਚ ਐਕਸੀਡੈਂਟਲੀ, ਮਤਲਬ ਇਹਦਾ ਮਤਲਬ ਇਹੀ ਨਿਕਲਿਆ ਨਾ, ਮੈਂ ਸ਼ਬਦਾਵਲੀ ਤੁਹਾਨੂੰ ਪੜ੍ਹ ਦਿੱਤੀ, ਤੇ ਗੁੱਥਮ ਗੁੱਥਾ ਹੋ ਗਈ ਸੀ ਤੇ ਐਕਸੀਡੈਂਟਲੀ ਜਿਹੜੀ ਗੱਲ ਚੱਲ ਗਈ।
ਚੀਮਾ ਸਾਹਿਬ, ਕੀ ਐਕਸ਼ਨ ਅਕਾਲੀ ਦਲ
ਇਹ ਜਿਹੜੀ ਸਾਜ਼ਿਸ਼ ਹੈ, ਇਸੇ ਕਰਕੇ ਅਸੀਂ ਕਿਹਾ ਸੀ ਕਿ ਹਾਈ ਲੈਵਲ ਜੁਡੀਸ਼ੀਅਲ ਜਾਂਚ ਜਿਹੜੀ ਹੈ ਇਹਦੀ ਹੋਣੀ ਚਾਹੀਦੀ ਹੈ, ਤਾਂ ਜਾ ਕੇ ਜਿਹੜੇ ਤੱਥ ਸਾਹਮਣੇ ਆਉਣਗੇ। ਨਹੀਂ ਤਾਂ ਪਹਿਲਾਂ ਮਰਵਾਉਣ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਦੋਸ਼ੀ ਨੂੰ, ਮੁਜਰਮ ਨੂੰ ਬਚਾਉਣ ਵਾਲੇ ਪਾਸੇ ਜਿਹੜੀ ਆ ਉਹ ਸਰਕਾਰ ਤੁਰੀ ਹੋਈ ਆ। ਇਸ ਕਰਕੇ ਇਹਦੀ ਮੈਂ ਇਸ FIR ਜਿਹੜੀ ਇਹਨਾਂ ਲਿਖੀ ਹੈ, ਇਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ। ਅਸੀਂ ਲੀਗਲ ਰਾਏ ਦੂਜਾ ਹਰ ਤਰ੍ਹਾਂ ਦੀ ਲੈ ਰਹੇ ਹਾਂ, ਕਿਉਂਕਿ ਸਾਰੀ ਪਾਰਟੀ ਸੇਵਾ ਦੇ ਵਿੱਚ ਹੈ। 12 ਤਰੀਕ ਸ਼ਾਮ ਤੱਕ ਸੇਵਾ ਖਤਮ ਹੋਣੀ ਹੈ, 13 ਨੂੰ ਅਰਦਾਸ ਹੋਏਗੀ, ਉਸ ਤੋਂ ਬਾਅਦ ਅਸੀਂ ਅਗਲਾ ਸਟੈਪ ਕੀ ਲੈਣਾ। ਪਰ ਅਸੀਂ ਸਰਕਾਰ ਦੇ ਪਰਦੇ ਜਿਹੜੇ ਆ ਇਹ ਸਾਰੇ ਗੱਲ ਦੇ ਖੋਲ ਕੇ ਹਟਾਂਗੇ। ਇਹ ਸਾਜ਼ਿਸ਼ ਬਹੁਤ ਵੱਡੀ ਹੈ, ਇਹਦੇ ਪਿੱਛੇ ਹਾਲੇ ਬਹੁਤ ਕੁਝ ਨਿਕਲਣਾ, ਪਰ ਇਹ FIR ਤੋਂ ਹੀ ਨੀਅਤ ਸਾਫ਼ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਗੱਲ ਕਿਸੇ ਪਾਸੇ ਲੱਗੇ, ਵੀ ਇਹਨੂੰ ਇੰਨਾ ਕਮਜ਼ੋਰ ਕਰ ਦਿਓ ਕੇਸ ਨੂੰ ਵੀ ਤਾਂ ਜੋ ਅਦਾਲਤਾਂ ਦੇ ਵਿੱਚ ਫਿਰ ਮੁਜਰਮ ਜਿਹੜਾ ਉਹਦਾ ਫਾਇਦਾ ਉਠਾ ਸਕੇ। ਇਸ ਕਰਕੇ ਇਹ ਜਿਹੜੀ ਆ ਇਹ ਜਿਹੜਾ ਸਰਕਾਰ ਦਾ ਵੀ ਚਿਹਰਾ ਤੁਹਾਡੇ ਸਾਹਮਣੇ ਆ ਜਾਂਦਾ ਤੇ ਬਾਕੀ ਚਿਹਰੇ ਤਾਂ ਹੁਣ ਹੌਲੀ ਹੌਲੀ ਇੱਕ ਇੱਕ ਕਰਕੇ ਅਸੀਂ ਨੰਗੇ ਕਰਾਂਗੇ। ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਉਹ ਕੇਸ ਹੈ ਜਿਹਦੇ 'ਚ ਇੱਕ ਸਟੇਟ ਦਾ former deputy chief minister, Shiromani Akali Dal ਦਾ ਪ੍ਰਧਾਨ, ਸਾਬਕਾ ਕੇਂਦਰੀ ਮੰਤਰੀ, ਤੇ ਜਿਹਦੇ ਤੇ ਸਾਰੇ ਮੀਡੀਆ ਦੀ ਹਾਜ਼ਰੀ 'ਚ ਅਟੈਕ ਹੋਇਆ, ਤੇ ਦੂਜੇ ਕੇਸਾਂ ਦਾ ਕੀ ਹਾਲ ਉਦੋਂ? ਇਹਦਾ ਤੁਸੀਂ ਆਪਣੀਆਂ ਵੀਡੀਓ ਦੇਖ ਲਓ ਵੀ ਅਚਾਨਕ ਗੋਲੀ ਚੱਲੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਐਕਸ਼ਨ ਰੀਪਲੇ ਕਰਕੇ ਦਿਖਾਓ ਵੀ ਜਿਹੜੀ ਗੱਲ FIR ਦੇ ਵਿੱਚ ਲਿਖੀ ਹੈ ਕਿ ਇਸ ਤਰੀਕੇ ਕੰਮ ਹੋਇਆ। ਇਸ ਕਰਕੇ ਬਹੁਤ ਘਟੀਆ ਹਰਕਤ ਹੈ। ਤੁਸੀਂ ਇਹ ਦੇਖੋ ਕਿ ਜੇ ਹਾਲੇ ਵੀ ਇੰਨਾ ਕੁਝ ਹੋਣ ਦੇ ਬਾਵਜੂਦ, ਦਰਬਾਰ ਸਾਹਿਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੋਣ ਦੇ ਬਾਵਜੂਦ ਵੀ ਸਰਕਾਰ ਨਹੀਂ ਜਾਗਦੀ, ਤੇ ਮੈਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ। ਸੋ ਤੁਹਾਡੇ ਰਾਹੀਂ ਇਹ ਮੈਂ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ। ਅਗਲਾ ਅਸੀਂ ਲੀਗਲ ਰਾਏ ਲੈ ਰਹੇ ਹਾਂ।
वही मेरा सवाल था कि कोर्ट प्रोसीडिंग्स में क्या आप इस बात का आप जिक्र करेंगे आगे चीजों का?
ਨਹੀਂ, ਅਸੀਂ ਜਿਹੜੇ ਆ ਬੈਸਟ ਸਾਡੇ ਲਾਇਰ ਜਿਹੜੇ ਆ ਉਹਨਾਂ ਨੂੰ ਕੰਸਲਟ ਕਰ ਰਹੇ ਹਾਂ। ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਬਹੁਤ ਹੋ ਗਈ, ਕਾਫੀ ਕੁਝ ਅਸੀਂ ਮੀਡੀਆ ਨਾਲ ਵੀ ਸਾਂਝੇ ਕੀਤਾ, ਉਸ ਤੋਂ ਹੋਰ ਵੀ ਕਾਫੀ ਕੁਝ ਹੈ। ਇਸ ਕਰਕੇ ਸਾਰਾ ਕੁਝ ਅਸੀਂ ਅੱਗੋਂ ਕੀ ਕਰਨਾ ਉਹ ਅਸੀਂ ਬਾਅਦ ਚ ਹਾਲੇ 13 ਤਰੀਕ ਤੋਂ ਬਾਅਦ ਜਿਹੜਾ ਉਹਦਾ ਖੁਲਾਸਾ ਕਰਾਂਗੇ। ਪਰ ਇਹ FIR ਕਿਉਂਕਿ ਕਾਪੀ ਸਾਨੂੰ ਮਿਲੀ ਹੈ, ਇਹ ਤੁਹਾਡੇ ਸਾਂਝੀ ਕਰਨੀ ਜ਼ਰੂਰੀ ਸੀ, ਇਹ ਮੈਂ ਤੁਹਾਡੇ ਸਾਂਝੀ ਕੀਤੀ।
बस।
ਸੁਰੱਖਿਆ ਪ੍ਰਬੰਧ ਕੀਤੇ ਗਏ। ਸੁਖਬੀਰ ਬਾਦਲ ਰਿਹਾਈ ਕਰਾਉਣ ਦੇ ਤੋਂ ਬਾਅਦ ਸੇਵਾ ਤੇ ਉਹ ਆਏ ਹੈ।
ਜੀ, ਬਠਿੰਡਾ ਪੁਲਿਸ ਵੱਲੋਂ ਪੂਰੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹੈ, ਕੀਪਿੰਗ ਇਨ ਵਿਊ ਜਿਹੜਾ ਵੀ ਸਿਕਿਉਰਿਟੀ ਸਿਨੈਰੀਓ। ਬਾਕੀ ਮੇਰੇ ਸਾਰੇ ਅਫਸਰ ਤੇ ਸਾਰੀ ਟੀਮ ਲੱਗੀ ਹੋਈ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਔਰ Special DGP Law and Order ਵੱਲੋਂ ਵੀ ਜਿੰਨੀ ਵੀ ਸਾਨੂੰ ਵਾਧੂ ਫੋਰਸ ਦੀ ਲੋੜ ਸੀਗੀ, ਉਹ ਸਾਨੂੰ ਮਿਲ ਗਈ ਸੀਗੀ ਤੇ ਅਸੀਂ ਪੂਰੇ ਏਰੀਆ ਨੂੰ ਸਿਕਿਉਰ ਕੀਤਾ ਹੋਇਆ ਹੈ ਔਰ ਬਾਹਰ ਵੀ ਜਿਸ ਐਜ਼ ਪਰ ਰਿਕੁਆਇਰਮੈਂਟ ਅਸੀਂ ਬਿਲਕੁਲ ਸਿਕਿਉਰਿਟੀ ਅਰੇਂਜਮੈਂਟਸ ਟਾਈਟ ਕੀਤੇ।
ਮੈਮ, ਕਿਤੇ ਨਾ ਕਿਤੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਿਕਿਉਰਿਟੀ ਨੇ, ਕਿਸੇ ਵੀ ਸ਼ਰਧਾਲੂ ਨੂੰ ਚੈੱਕ ਨਹੀਂ ਕੀਤਾ ਜਾ ਸਕਦਾ, ਤਾਂ ਉੱਥੇ ਕਿਸ ਤਰ੍ਹਾਂ ਵਰਦੀ ਪਾ ਕੇ ਮੁਲਾਜ਼ਮ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀ, ਪਰ ਉਹ ਤਲਵੰਡੀ ਸਾਬੋ ਦੇ ਵਿੱਚ ਦੇਖਣ ਨੂੰ ਮਿਲੀ।
ਦੇਖੋ ਜੀ, ਅਸੀਂ ਕਿਸੇ ਨੂੰ ਸਾਨੂੰ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਧਿਆਨ 'ਚ ਰੱਖਦੇ ਹੋਏ, ਪਰ ਫਿਰ ਵੀ ਅਸੀਂ ਮਾੜੇ ਅਨਸਰਾਂ ਤੇ ਨਜ਼ਰ ਰੱਖਣੀ ਸਾਡੀ ਡਿਊਟੀ ਹੈ। ਇਸ ਕਰਕੇ ਮੇਰੇ ਵੱਲੋਂ ਆਪਣੀ ਫੋਰਸ ਨੂੰ ਪੂਰਾ ਬਰੀਫ ਕੀਤਾ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ, ਜਿਹੜੇ ਸ਼ਰਧਾਲੂ ਮੱਥਾ ਟੇਕਣ ਆ ਰਹੇ, ਅਸੀਂ ਕਿਸੇ ਨੂੰ ਇਨਕਨਵੀਨੀਅੰਸ ਕਾਜ਼ ਨਹੀਂ ਕਰਨੀ, ਪਰ ਫਿਰ ਵੀ ਸਾਨੂੰ ਨਜ਼ਰ ਤਾਂ ਪੂਰੀ ਰੱਖਣੀ ਪੈਣੀ ਹੈ, keeping in view the scenario.